ਸੇ ਹੜ੍ਹਾਂ ਦੇ ਨਾਲ ਪੰਜਾਬ ਜਿਹੜਾ ਡੁੱਬ ਰਿਹਾ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਉਹਦਾ ਜਿਹੜਾ ਸਿਕਿਉਰਿਟੀ ਦਾ ਜ਼ਿੰਮਾ ਤੇ ਨੰਗਲ ਡੈਮ ਦਾ ਜ਼ਿੰਮਾ ਜਿਹੜਾ ਉਹ ਸੈਂਟਰ ਸਿਕਿਉਰਿਟੀ ਨੂੰ ਜਿਹੜਾ ਉਹ ਸੌਂਪ ਦਿੱਤਾ ਗਿਆ ਔਰ ਸੈਂਟਰ ਦੀਆਂ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ ਉਹਨਾਂ ਨੇ ਉਹ ਜਿਹੜਾ ਉਹਦਾ ਪ੍ਰਬੰਧ ਹੈ ਉਹ ਹੈਂਡਓਵਰ ਕਰ ਲਿਆ। ਨਾ ਰਾਜਸਥਾਨ ਨੂੰ ਕੋਈ ਫਰਕ ਪੈਂਦਾ, ਨਾ ਹਰਿਆਣੇ ਨੂੰ ਕੋਈ ਫਰਕ ਪੈਂਦਾ, ਨਾ ਦਿੱਲੀ ਨੂੰ ਕੋਈ ਫਰਕ ਪੈਂਦਾ। ਪਰ ਜਦੋਂ ਪਾਣੀ ਨੂੰ ਵਰਤਣ ਦੀ ਗੱਲ ਆਉਂਦੀ ਹੈ ਤੇ ਉਦੋਂ ਫਿਰ ਕਿਹਾ ਜਾਂਦਾ ਹੈ ਕਿ ਇਹ ਪਾਣੀ ਜਿਹੜਾ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹੜਾ ਪਾਣੀ ਆਉਂਦਾ ਹੈ ਉਹਦੇ ਤੇ ਫਿਰ ਸਾਰੇ ਰਾਜਾਂ ਦਾ ਅਧਿਕਾਰ ਹੈ। ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਧੱਕਾ ਹੈ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਪੰਜਾਬ ਦੇ ਅੰਦਰ ਵੀ ਜਿਹੜੇ ਡੈਮ ਬਣੇ ਹੈ, ਜਿਹੜੇ ਸਟੇਟ ਦੇ ਅੰਦਰ ਡੈਮ ਹੈ, ਉਹਨਾਂ ਡੈਮਾਂ ਦਾ ਵੀ ਜਿਹੜਾ ਪ੍ਰਬੰਧ ਹੈ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੋਲ ਜਿਹੜਾ ਹੈ ਉਹ ਹੋਣਾ ਚਾਹੀਦਾ। ਔਰ ਪਾਣੀਆਂ ਦੇ ਅਧਿਕਾਰ ਦੀ ਲੜਾਈ ਜਿਹੜੀ ਹੈ ਕਾਂਗਰਸ ਨੇ ਤਾਂ ਲੜਨੀ ਕੀ ਸੀ, ਕਿਉਂਕਿ ਕਾਂਗਰਸ ਸੈਂਟਰ ਦੇ ਵਿੱਚ ਸੀ ਤੇ ਉਹਨੇ ਤਾਂ ਸਾਰੇ ਧੱਕੇ ਕੀਤੇ ਹੈ। ਤੇ ਜਿਹੜਾ ਇੱਥੇ Akali ਦਲ ਸਾਡੀ ਆਪਣੀ ਪਾਰਟੀ ਕਹੀ ਜਾਂਦੀ ਸੀ, ਉਹਨੇ ਵੀ ਪਾਣੀਆਂ ਦਾ ਜਿਹੜਾ ਕੇਸ ਹੈ ਉਹ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਉਹ ਨਹੀਂ ਲੜਿਆ, ਜਿਹਦਾ ਖਮਿਆਜ਼ਾ ਅੱਜ ਅਸੀਂ ਭੁਗਤ ਰਹੇ ਹਾਂ। ਰਾਜਸਥਾਨ ਦੇ ਵਿੱਚ ਪੰਜਾਬ ਸਰਕਾਰ ਕੇਸ ਹਾਰ ਗਈ ਹੈ। ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ ਕਿ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਦਿੱਲੀ ਕੋਲ ਹੋਣਾ ਚਾਹੀਦਾ ਹੈ, ਉੱਥੇ ਵੀ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਪੈਰਵਾਈ ਜਿਹੜੀ ਹੈ ਸਟੇਟ ਗਵਰਨਮੈਂਟ ਨੇ ਜਿਹੜੀ ਹੈ ਉਹ ਨਹੀਂ ਕੀਤੀ। ਔਰ ਮੌਜੂਦਾ ਸਰਕਾਰ ਜਿਹੜੀ ਹੈ ਇਹਨੇ ਵੀ ਕੋਈ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਹੈ ਉਹ ਪੈਰਵੀ ਨਹੀਂ ਕੀਤੀ ਤੇ ਨਾ ਹੀ ਜਿਹੜੀ ਹੈ ਹੜ੍ਹਾਂ ਨੂੰ ਰੋਕਣ ਵਾਸਤੇ ਕੋਈ ਪੁਖਤਾ ਪਹਿਲੂ ਇੰਤਜ਼ਾਮ ਕੀਤੇ ਹੈ। ਅਸੀਂ ਜਿਹੜਾ ਵਿਜ਼ਨ ਬਣਾ ਰਹੇ ਹਾਂ ਨਾ ਜੀ, ਵਿਜ਼ਨ ਡਾਕੂਮੈਂਟ ਬਣਾ ਰਹੇ ਹਾਂ, ਉਹ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਰੌਸ਼ਨੀ ਦੇ ਵਿੱਚ ਹੀ ਜਿਹੜਾ ਹੈ ਉਹ ਬਣਾ ਰਹੇ ਹਾਂ, ਕਿਉਂਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿਹੜੀਆਂ ਇਹ ਮੁੱਖ ਮੰਗਾਂ ਸੀ ਇਹ ਸਾਡੀ ਪ੍ਰਾਇਓਰਟੀ ਰਹੇਗੀ। ਹਾਂ, ਕੁਝ ਮੰਗਾਂ ਜਿਹੜੀਆਂ ਛੋਟੀਆਂ-ਛੋਟੀਆਂ ਸੀ, ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਲਾਈਵ ਕੀਰਤਨ ਜਿਹੜਾ ਹੈ ਉਹਦੀ ਇਜਾਜ਼ਤ ਦੇਣੀ ਜਾਂ ਇੱਕ ਟ੍ਰੇਨ ਜਿਹੜੀ ਹੈ ਉਹ ਚਲਾਉਣੀ, ਤਾਂ ਜਿਹੜੇ ਮੇਨ ਇਸ਼ੂ ਸੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਉਹ ਸਾਡੇ ਲਈ ਅੱਜ ਵੀ ਇੰਪੋਰਟੈਂਟ ਜਿਹੜੇ ਹਨ ਤੇ ਇੰਪੋਰਟੈਂਟ ਜਿਹੜਾ ਉਹ ਰਹਿਣਗੇ ਔਰ ਉਹਨਾਂ ਦੀ ਅਸੀਂ ਲੜਾਈ ਲੜਾਂਗੇ। ਇਹ ਕਿਸੇ ਦੁਬਿਧਾ 'ਚ ਪੈਣ ਦੀ ਲੋੜ ਨਹੀਂ ਜੀ। ਜਿਨ੍ਹਾਂ ਨੇ ਬੀਜੇਪੀ ਸਰਕਾਰ ਦੇ ਨਾਲ ਸਾਂਝ ਹੁੰਦਿਆਂ ਕੀਤਾ ਹੀ ਕੁਛ ਨਹੀਂ ਪੰਜਾਬ ਦੇ ਨਾਲ ਦਾ, ਨਾ ਪੰਜਾਬ ਦਾ ਕੀਤਾ, ਨਾ ਕੌਮ ਦਾ ਕੀਤਾ, ਨਾ ਪੰਥ ਦਾ ਕੀਤਾ, ਤੇ ਉਹਦੇ ਤੋਂ ਤਾਂ ਖਹਿੜਾ ਜਿਹੜਾ ਹੁਣ ਵਰਕਰਾਂ ਨੂੰ ਛੁਡਾ ਲੈਣਾ ਚਾਹੀਦਾ। ਜਿੰਨੇ ਜਲਦੀ ਛੁਡਾਉਣਗੇ ਉਨੀ ਜਲਦੀ ਅਸੀਂ ਮਜ਼ਬੂਤ ਹੋਵਾਂਗੇ। ਅਸੀਂ ਮੁੱਦਿਆਂ ਦੇ ਆਧਾਰ ਤੇ ਜਿਹੜੀ ਹੈ ਉਹ ਲੜਾਈ ਲੜਾਂਗੇ ਜੀ। ਪੰਜਾਬ ਪੀਸਿਆ ਗਿਆ ਇਸ ਵਕਤ, ਆਰਥਿਕ ਤੌਰ ਦੇ ਉੱਤੇ ਬਰਬਾਦ ਹੋ ਗਿਆ, ਸਮਾਜਿਕ ਤੌਰ ਦੇ ਉੱਤੇ ਭਾਈਚਾਰਕ ਤਰੇੜਾਂ ਜਿਹੜੀਆਂ ਫਿਰਕਾ ਪ੍ਰਸਤ ਰਾਜਨੀਤੀ ਦੇ ਨਾਲ ਪੈ ਗਈਆਂ ਨੇ ਔਰ ਧਾਰਮਿਕ ਤੌਰ ਤੇ ਵੀ ਆਵਾਜ਼ਾਰ ਹੋਇਆ ਬੈਠਾ ਪੰਜਾਬ, ਤੇ ਅਸੀਂ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਉਹ ਅੱਗੇ ਵਧਾਂਗੇ। ਜਿੰਨਾ ਚਿਰ ਦੇਖੋ ਉਹ 2 ਦਸੰਬਰ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਜਿੰਨਾ ਚਿਰ ਉਹ ਗਲਤੀਆਂ ਸੁਧਾਰਦੇ ਨਹੀਂ, ਉਹਦੀ ਮਾਫੀ ਨਹੀਂ ਮੰਗਦੇ ਪੰਥ ਕੋਲੋਂ, ਪੰਜਾਬ ਕੋਲੋਂ, ਓਨਾ ਚਿਰ ਕੋਈ ਗੱਲਬਾਤ ਨਹੀਂ ਹੈ। ਅਸੀਂ ਵੀ ਚਾਹੁੰਦੇ ਹਾਂ ਸਾਰੇ ਇੱਕ ਹੋਈਏ, ਇਕੱਠੇ ਹੋਈਏ, ਪੰਜਾਬ ਦੀ ਲੜਾਈ ਲੜੀਏ।
4 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਉਹ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਿਰ ਤੇ ਚੜ੍ਹਾ ਦਿੱਤਾ ਹੈ। ਕਿੰਨੇ ਸਾਲ ਹੋ ਗਏ, ਮੇਰੇ ਖਿਆਲ 4 ਸਾਲ ਹੋ ਚੱਲੇ ਨੇ ਸਰਕਾਰ ਬਣੀ ਨੂੰ, ਇੱਕ ਵੀ ਕੋਈ ਨਵੀਂ ਸੜਕ ਨਹੀਂ ਬਣੀ, ਜਿਹੜੀਆਂ ਬਣੀਆਂ ਨੇ ਪੁਰਾਣੀਆਂ ਬਣੀਆਂ ਨੇ, ਕੋਈ ਡਿਵੈਲਪਮੈਂਟ ਦੇ ਕੋਈ ਕੰਮ ਨਹੀਂ, ਕੋਈ ਕੁਛ ਨਹੀਂ ਹੈ, ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਸਮਝ ਨਹੀਂ ਲੱਗਦੀ ਕਿ ਇੰਨਾ ਕਰਜ਼ਾ ਜਿਹੜਾ ਉਹ ਸਿਰਫ ਤਨਖਾਹਾਂ ਦੇਣ ਵਾਸਤੇ ਚੁੱਕਿਆ, ਤੇ ਜੇ ਤਨਖਾਹਾਂ ਦੇਣ ਵਾਸਤੇ ਨਹੀਂ ਚੁੱਕਿਆ ਤੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਚੁੱਕਿਆ, ਤੇ ਡਿਵੈਲਪਮੈਂਟ ਹੈ ਕਿੱਥੇ? ਇਹ ਵੱਡਾ ਮਤਲਬ ਇੱਕ ਪ੍ਰਸ਼ਨ ਜਿਹੜਾ ਪੰਜਾਬੀਆਂ ਦੇ ਮਨ 'ਚ ਪੈਦਾ ਹੋ ਗਿਆ। ਬਹੁਤ ਹੈ ਜੀ, ਸੱਤਾਧਾਰੀ ਧਿਰ ਦੇ ਵੀ ਹੈਗੇ ਆ ਔਰ ਜਿਹੜੇ ਬਾਦਲ ਦਲ ਨਾਲ ਜੁੜੇ ਆ ਉਹ ਵੀ ਬਹੁਤ ਜ਼ਿਆਦਾ ਹੈਗੇ ਆ। ਬੜੀ ਦੁਖਦ ਗੱਲ ਹੈ ਕਿ ਇੱਕ ਪਾਸੇ ਹੜ੍ਹਾਂ ਦੇ ਨਾਲ ਪੰਜਾਬ ਜਿਹੜਾ ਡੁੱਬ ਰਿਹਾ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਉਹਦਾ ਜਿਹੜਾ ਸਿਕਿਉਰਿਟੀ ਦਾ ਜ਼ਿੰਮਾ ਤੇ ਨੰਗਲ ਡੈਮ ਦਾ ਜ਼ਿੰਮਾ ਜਿਹੜਾ ਉਹ ਸੈਂਟਰ ਸਿਕਿਉਰਿਟੀ ਨੂੰ ਜਿਹੜਾ ਉਹ ਸੌਂਪ ਦਿੱਤਾ ਗਿਆ, ਔਰ ਸੈਂਟਰ ਦੀਆਂ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ ਉਹਨਾਂ ਨੇ ਉਹ ਜਿਹੜਾ ਉਹਦਾ ਪ੍ਰਬੰਧ ਹੈ ਉਹ ਹੈਂਡਓਵਰ ਕਰ ਲਿਆ। ਨਾ ਰਾਜਸਥਾਨ ਨੂੰ ਕੋਈ ਫਰਕ ਪੈਂਦਾ, ਨਾ ਹਰਿਆਣੇ ਨੂੰ ਕੋਈ ਫਰਕ ਪੈਂਦਾ, ਨਾ ਦਿੱਲੀ ਨੂੰ ਕੋਈ ਫਰਕ ਪੈਂਦਾ। ਪਰ ਜਦੋਂ ਪਾਣੀ ਨੂੰ ਵਰਤਣ ਦੀ ਗੱਲ ਆਉਂਦੀ ਹੈ ਤੇ ਉਦੋਂ ਫਿਰ ਕਿਹਾ ਜਾਂਦਾ ਹੈ ਕਿ ਇਹ ਪਾਣੀ ਜਿਹੜਾ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹੜਾ ਪਾਣੀ ਆਉਂਦਾ ਹੈ ਉਹਦੇ ਤੇ ਫਿਰ ਸਾਰੇ ਰਾਜਾਂ ਦਾ ਅਧਿਕਾਰ ਹੈ। ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਧੱਕਾ ਹੈ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਪੰਜਾਬ ਦੇ ਅੰਦਰ ਵੀ ਜਿਹੜੇ ਡੈਮ ਬਣੇ ਆ, ਜਿਹੜੇ ਸਟੇਟ ਦੇ ਅੰਦਰ ਡੈਮ ਹੈ, ਉਹਨਾਂ ਡੈਮਾਂ ਦਾ ਵੀ ਜਿਹੜਾ ਪ੍ਰਬੰਧ ਹੈ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੋਲ ਜਿਹੜਾ ਹੈ ਉਹ ਹੋਣਾ ਚਾਹੀਦਾ। ਔਰ ਪਾਣੀਆਂ ਦੇ ਅਧਿਕਾਰ ਦੀ ਲੜਾਈ ਜਿਹੜੀ ਹੈ ਕਾਂਗਰਸ ਨੇ ਤਾਂ ਲੜਨੀ ਕੀ ਸੀ, ਕਿਉਂਕਿ ਕਾਂਗਰਸ ਸੈਂਟਰ ਦੇ ਵਿੱਚ ਸੀ ਤੇ ਉਹਨੇ ਤਾਂ ਸਾਰੇ ਧੱਕੇ ਕੀਤੇ ਹੈ, ਤੇ ਜਿਹੜਾ ਇੱਥੇ Akali ਦਲ ਸਾਡੀ ਆਪਣੀ ਪਾਰਟੀ ਕਹੀ ਜਾਂਦੀ ਸੀ ਉਹਨੇ ਵੀ ਪਾਣੀਆਂ ਦਾ ਜਿਹੜਾ ਕੇਸ ਹੈ ਉਹ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਉਹ ਨਹੀਂ ਲੜਿਆ, ਜਿਹਦਾ ਖਮਿਆਜ਼ਾ ਅੱਜ ਅਸੀਂ ਭੁਗਤ ਰਹੇ ਹਾਂ। ਰਾਜਸਥਾਨ ਦੇ ਵਿੱਚ ਪੰਜਾਬ ਸਰਕਾਰ ਕੇਸ ਹਾਰ ਗਈ ਹੈ। ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ ਕਿ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਦਿੱਲੀ ਕੋਲ ਹੋਣਾ ਚਾਹੀਦਾ ਹੈ, ਉੱਥੇ ਵੀ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਪੈਰਵਾਈ ਜਿਹੜੀ ਹੈ ਸਟੇਟ ਗਵਰਨਮੈਂਟ ਨੇ ਜਿਹੜੀ ਹੈ ਉਹ ਨਹੀਂ ਕੀਤੀ। ਔਰ ਮੌਜੂਦਾ ਸਰਕਾਰ ਜਿਹੜੀ ਹੈ ਇਹਨੇ ਵੀ ਕੋਈ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਹੈ ਉਹ ਪੈਰਵੀ ਨਹੀਂ ਕੀਤੀ ਤੇ ਨਾ ਹੀ ਜਿਹੜੀ ਹੈ ਹੜ੍ਹਾਂ ਨੂੰ ਰੋਕਣ ਵਾਸਤੇ ਕੋਈ ਪੁਖਤਾ ਪਹਿਲੂ ਇੰਤਜ਼ਾਮ ਕੀਤੇ ਹੈ। ਅਸੀਂ ਜਿਹੜਾ ਵਿਜ਼ਨ ਬਣਾ ਰਹੇ ਹਾਂ ਨਾ ਜੀ, ਵਿਜ਼ਨ ਡਾਕੂਮੈਂਟ ਬਣਾ ਰਹੇ ਹਾਂ, ਉਹ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਰੌਸ਼ਨੀ ਦੇ ਵਿੱਚ ਹੀ ਜਿਹੜਾ ਹੈ ਉਹ ਬਣਾ ਰਹੇ ਹਾਂ, ਕਿਉਂਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿਹੜੀਆਂ ਇਹ ਮੁੱਖ ਮੰਗਾਂ ਸੀ ਇਹ ਸਾਡੀ ਪ੍ਰਾਇਓਰਟੀ ਰਹੇਗੀ। ਹਾਂ, ਕੁਝ ਮੰਗਾਂ ਜਿਹੜੀਆਂ ਛੋਟੀਆਂ-ਛੋਟੀਆਂ ਸੀ, ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਲਾਈਵ ਕੀਰਤਨ ਜਿਹੜਾ ਹੈ ਉਹਦੀ ਇਜਾਜ਼ਤ ਦੇਣੀ ਜਾਂ ਇੱਕ ਟ੍ਰੇਨ ਜਿਹੜੀ ਹੈ ਉਹ ਚਲਾਉਣੀ, ਤਾਂ ਜਿਹੜੇ ਮੇਨ ਇਸ਼ੂ ਸੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਉਹ ਸਾਡੇ ਲਈ ਅੱਜ ਵੀ ਇੰਪੋਰਟੈਂਟ ਜਿਹੜੇ ਹਨ ਤੇ ਇੰਪੋਰਟੈਂਟ ਜਿਹੜਾ ਉਹ ਰਹਿਣਗੇ ਔਰ ਉਹਨਾਂ ਦੀ ਅਸੀਂ ਲੜਾਈ ਲੜਾਂਗੇ। ਇਹ ਕਿਸੇ ਦੁਬਿਧਾ 'ਚ ਪੈਣ ਦੀ ਲੋੜ ਨਹੀਂ ਜੀ।
ਜਿਨ੍ਹਾਂ ਨੇ ਬੀਜੇਪੀ ਸਰਕਾਰ ਦੇ ਨਾਲ ਸਾਂਝ ਹੁੰਦਿਆਂ ਕੀਤਾ ਹੀ ਕੁਛ ਨਹੀਂ ਪੰਜਾਬ ਦੇ ਨਾਲ, ਨਾ ਪੰਜਾਬ ਦਾ ਕੀਤਾ, ਨਾ ਕੌਮ ਦਾ ਕੀਤਾ, ਨਾ ਪੰਥ ਦਾ ਕੀਤਾ, ਤੇ ਉਹਦੇ ਤੋਂ ਤਾਂ ਖਹਿੜਾ ਜਿਹੜਾ ਹੁਣ ਵਰਕਰਾਂ ਨੂੰ ਛੁਡਾ ਲੈਣਾ ਚਾਹੀਦਾ। ਜਿੰਨੇ ਜਲਦੀ ਛੁਡਾਉਣਗੇ ਉਨੀ ਜਲਦੀ ਅਸੀਂ ਮਜ਼ਬੂਤ ਹੋਵਾਂਗੇ। ਅਸੀਂ ਮੁੱਦਿਆਂ ਦੇ ਆਧਾਰ ਤੇ ਜਿਹੜੀ ਹੈ ਉਹ ਲੜਾਈ ਲੜਾਂਗੇ ਜੀ। ਪੰਜਾਬ ਪੀਸਿਆ ਗਿਆ ਇਸ ਵਕਤ, ਆਰਥਿਕ ਤੌਰ ਦੇ ਉੱਤੇ ਬਰਬਾਦ ਹੋ ਗਿਆ, ਸਮਾਜਿਕ ਤੌਰ ਦੇ ਉੱਤੇ ਭਾਈਚਾਰਕ ਤਰੇੜਾਂ ਜਿਹੜੀਆਂ ਫਿਰਕਾ ਪ੍ਰਸਤ ਰਾਜਨੀਤੀ ਦੇ ਨਾਲ ਪੈ ਗਈਆਂ ਨੇ ਔਰ ਧਾਰਮਿਕ ਤੌਰ ਤੇ ਵੀ ਆਵਾਜ਼ਾਰ ਹੋਇਆ ਬੈਠਾ ਪੰਜਾਬ, ਤੇ ਅਸੀਂ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਉਹ ਅੱਗੇ ਵਧਾਂਗੇ। ਜਿੰਨਾ ਚਿਰ ਦੇਖੋ ਉਹ 2 ਦਸੰਬਰ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਜਿੰਨਾ ਚਿਰ ਉਹ ਗਲਤੀਆਂ ਸੁਧਾਰਦੇ ਨਹੀਂ, ਉਹਦੀ ਮਾਫੀ ਨਹੀਂ ਮੰਗਦੇ ਪੰਥ ਕੋਲੋਂ, ਪੰਜਾਬ ਕੋਲੋਂ, ਓਨਾ ਚਿਰ ਕੋਈ ਗੱਲਬਾਤ ਨਹੀਂ ਹੈ। ਅਸੀਂ ਵੀ ਚਾਹੁੰਦੇ ਹਾਂ ਸਾਰੇ ਇੱਕ ਹੋਈਏ, ਇਕੱਠੇ ਹੋਈਏ, ਪੰਜਾਬ ਦੀ ਲੜਾਈ ਲੜੀਏ। 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਉਹ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਿਰ ਤੇ ਚੜ੍ਹਾ ਦਿੱਤਾ ਹੈ। ਕਿੰਨੇ ਸਾਲ ਹੋ ਗਏ, ਮੇਰੇ ਖਿਆਲ 4 ਸਾਲ ਹੋ ਚੱਲੇ ਨੇ ਸਰਕਾਰ ਬਣੀ ਨੂੰ, ਇੱਕ ਵੀ ਕੋਈ ਨਵੀਂ ਸੜਕ ਨਹੀਂ ਬਣੀ, ਜਿਹੜੀਆਂ ਬਣੀਆਂ ਨੇ ਪੁਰਾਣੀਆਂ ਬਣੀਆਂ ਨੇ, ਕੋਈ ਡਿਵੈਲਪਮੈਂਟ ਦੇ ਕੋਈ ਕੰਮ ਨਹੀਂ, ਕੋਈ ਕੁਛ ਨਹੀਂ ਹੈ, ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਸਮਝ ਨਹੀਂ ਲੱਗਦੀ ਕਿ ਇੰਨਾ ਕਰਜ਼ਾ ਜਿਹੜਾ ਉਹ ਸਿਰਫ ਤਨਖਾਹਾਂ ਦੇਣ ਵਾਸਤੇ ਚੁੱਕਿਆ, ਤੇ ਜੇ ਤਨਖਾਹਾਂ ਦੇਣ ਵਾਸਤੇ ਨਹੀਂ ਚੁੱਕਿਆ ਤੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਚੁੱਕਿਆ, ਤੇ ਡਿਵੈਲਪਮੈਂਟ ਹੈ ਕਿੱਥੇ? ਇਹ ਵੱਡਾ ਮਤਲਬ ਇੱਕ ਪ੍ਰਸ਼ਨ ਜਿਹੜਾ ਪੰਜਾਬੀਆਂ ਦੇ ਮਨ 'ਚ ਪੈਦਾ ਹੋ ਗਿਆ। ਬਹੁਤ ਹੈ ਜੀ, ਸੱਤਾਧਾਰੀ ਧਿਰ ਦੇ ਵੀ ਹੈਗੇ ਆ ਔਰ ਜਿਹੜੇ ਬਾਦਲ ਦਲ ਨਾਲ ਜੁੜੇ ਆ ਉਹ ਵੀ ਬਹੁਤ ਜ਼ਿਆਦਾ ਹੈਗੇ ਆ। ਬੜੀ ਦੁਖਦ ਗੱਲ ਹੈ ਕਿ ਇੱਕ ਪਾਸੇ ਹੜ੍ਹਾਂ ਦੇ ਨਾਲ ਪੰਜਾਬ ਜਿਹੜਾ ਡੁੱਬ ਰਿਹਾ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਉਹਦਾ ਜਿਹੜਾ ਸਿਕਿਉਰਿਟੀ ਦਾ ਜ਼ਿੰਮਾ ਤੇ ਨੰਗਲ ਡੈਮ ਦਾ ਜ਼ਿੰਮਾ ਜਿਹੜਾ ਉਹ ਸੈਂਟਰ ਸਿਕਿਉਰਿਟੀ ਨੂੰ ਜਿਹੜਾ ਉਹ ਸੌਂਪ ਦਿੱਤਾ ਗਿਆ ਔਰ ਸੈਂਟਰ ਦੀਆਂ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ ਉਹਨਾਂ ਨੇ ਉਹ ਜਿਹੜਾ ਉਹਦਾ ਪ੍ਰਬੰਧ ਹੈ ਉਹ ਹੈਂਡਓਵਰ ਕਰ ਲਿਆ। ਨਾ ਰਾਜਸਥਾਨ ਨੂੰ ਕੋਈ ਫਰਕ ਪੈਂਦਾ, ਨਾ ਹਰਿਆਣੇ ਨੂੰ ਕੋਈ ਫਰਕ ਪੈਂਦਾ, ਨਾ ਦਿੱਲੀ ਨੂੰ ਕੋਈ ਫਰਕ ਪੈਂਦਾ। ਪਰ ਜਦੋਂ ਪਾਣੀ ਨੂੰ ਵਰਤਣ ਦੀ ਗੱਲ ਆਉਂਦੀ ਹੈ ਤੇ ਉਦੋਂ ਫਿਰ ਕਿਹਾ ਜਾਂਦਾ ਹੈ ਕਿ ਇਹ ਪਾਣੀ ਜਿਹੜਾ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹੜਾ ਪਾਣੀ ਆਉਂਦਾ ਹੈ ਉਹਦੇ ਤੇ ਫਿਰ ਸਾਰੇ ਰਾਜਾਂ ਦਾ ਅਧਿਕਾਰ ਹੈ। ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਧੱਕਾ ਹੈ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਪੰਜਾਬ ਦੇ ਅੰਦਰ ਵੀ ਜਿਹੜੇ ਡੈਮ ਬਣੇ ਆ, ਜਿਹੜੇ ਸਟੇਟ ਦੇ ਅੰਦਰ ਡੈਮ ਹੈ, ਉਹਨਾਂ ਡੈਮਾਂ ਦਾ ਵੀ ਜਿਹੜਾ ਪ੍ਰਬੰਧ ਹੈ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੋਲ ਜਿਹੜਾ ਹੈ ਉਹ ਹੋਣਾ ਚਾਹੀਦਾ। ਔਰ ਪਾਣੀਆਂ ਦੇ ਅਧਿਕਾਰ ਦੀ ਲੜਾਈ ਜਿਹੜੀ ਹੈ ਕਾਂਗਰਸ ਨੇ ਤਾਂ ਲੜਨੀ ਕੀ ਸੀ, ਕਿਉਂਕਿ ਕਾਂਗਰਸ ਸੈਂਟਰ ਦੇ ਵਿੱਚ ਸੀ ਤੇ ਉਹਨੇ ਤਾਂ ਸਾਰੇ ਧੱਕੇ ਕੀਤੇ ਹੈ, ਤੇ ਜਿਹੜਾ ਇੱਥੇ Akali ਦਲ ਸਾਡੀ ਆਪਣੀ ਪਾਰਟੀ ਕਹੀ ਜਾਂਦੀ ਸੀ ਉਹਨੇ ਵੀ ਪਾਣੀਆਂ ਦਾ ਜਿਹੜਾ ਕੇਸ ਹੈ ਉਹ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਉਹ ਨਹੀਂ ਲੜਿਆ, ਜਿਹਦਾ ਖਮਿਆਜ਼ਾ ਅੱਜ ਅਸੀਂ ਭੁਗਤ ਰਹੇ ਹਾਂ। ਰਾਜਸਥਾਨ ਦੇ ਵਿੱਚ ਪੰਜਾਬ ਸਰਕਾਰ ਕੇਸ ਹਾਰ ਗਈ ਹੈ। ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ ਕਿ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਦਿੱਲੀ ਕੋਲ ਹੋਣਾ ਚਾਹੀਦਾ ਹੈ, ਉੱਥੇ ਵੀ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਪੈਰਵਾਈ ਜਿਹੜੀ ਹੈ ਸਟੇਟ ਗਵਰਨਮੈਂਟ ਨੇ ਜਿਹੜੀ ਹੈ ਉਹ ਨਹੀਂ ਕੀਤੀ। ਔਰ ਮੌਜੂਦਾ ਸਰਕਾਰ ਜਿਹੜੀ ਹੈ ਇਹਨੇ ਵੀ ਕੋਈ ਬਹੁਤੀ ਵਧੀਆ ਢੰਗ ਦੇ ਨਾਲ ਜਿਹੜੀ ਹੈ ਉਹ ਪੈਰਵੀ ਨਹੀਂ ਕੀਤੀ ਤੇ ਨਾ ਹੀ ਜਿਹੜੀ ਹੈ ਹੜ੍ਹਾਂ ਨੂੰ ਰੋਕਣ ਵਾਸਤੇ ਕੋਈ ਪੁਖਤਾ ਪਹਿਲੂ ਇੰਤਜ਼ਾਮ ਕੀਤੇ ਹੈ। ਅਸੀਂ ਜਿਹੜਾ ਵਿਜ਼ਨ ਬਣਾ ਰਹੇ ਹਾਂ ਨਾ ਜੀ, ਵਿਜ਼ਨ ਡਾਕੂਮੈਂਟ ਬਣਾ ਰਹੇ ਹਾਂ, ਉਹ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਰੌਸ਼ਨੀ ਦੇ ਵਿੱਚ ਹੀ ਜਿਹੜਾ ਹੈ ਉਹ ਬਣਾ ਰਹੇ ਹਾਂ, ਕਿਉਂਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿਹੜੀਆਂ ਇਹ ਮੁੱਖ ਮੰਗਾਂ ਸੀ, ਇਹ ਸਾਡੀ ਪ੍ਰਾਇਓਰਟੀ ਰਹੇਗੀ। ਹਾਂ, ਕੁਝ ਮੰਗਾਂ ਜਿਹੜੀਆਂ ਛੋਟੀਆਂ-ਛੋਟੀਆਂ ਸੀ, ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਲਾਈਵ ਕੀਰਤਨ ਜਿਹੜਾ ਹੈ ਉਹਦੀ ਇਜਾਜ਼ਤ ਦੇਣੀ ਜਾਂ ਇੱਕ ਟ੍ਰੇਨ ਜਿਹੜੀ ਹੈ ਉਹ ਚਲਾਉਣੀ, ਤਾਂ ਜਿਹੜੇ ਮੇਨ ਇਸ਼ੂ ਸੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ, ਉਹ ਸਾਡੇ ਲਈ ਅੱਜ ਵੀ ਇੰਪੋਰਟੈਂਟ ਜਿਹੜੇ ਹਨ ਤੇ ਇੰਪੋਰਟੈਂਟ ਜਿਹੜਾ ਉਹ ਰਹਿਣਗੇ ਔਰ ਉਹਨਾਂ ਦੀ ਅਸੀਂ ਲੜਾਈ ਲੜਾਂਗੇ। ਇਹ ਕਿਸੇ ਦੁਬਿਧਾ 'ਚ ਪੈਣ ਦੀ ਲੋੜ ਨਹੀਂ ਜੀ। ਜਿਨ੍ਹਾਂ ਨੇ ਬੀਜੇਪੀ ਸਰਕਾਰ ਦੇ ਨਾਲ ਸਾਂਝ ਹੁੰਦਿਆਂ ਕੀਤਾ ਹੀ ਕੁਛ ਨਹੀਂ ਪੰਜਾਬ ਦੇ ਨਾਲ ਦਾ, ਨਾ ਪੰਜਾਬ ਦਾ ਕੀਤਾ, ਨਾ ਕੌਮ ਦਾ ਕੀਤਾ, ਨਾ ਪੰਥ ਦਾ ਕੀਤਾ, ਤੇ ਉਹਦੇ ਤੋਂ ਤਾਂ ਖਹਿੜਾ ਜਿਹੜਾ ਹੁਣ ਵਰਕਰਾਂ ਨੂੰ ਛੁਡਾ ਲੈਣਾ ਚਾਹੀਦਾ। ਜਿੰਨੇ ਜਲਦੀ ਛੁਡਾਉਣਗੇ, ਉਨੀ ਜਲਦੀ ਅਸੀਂ ਮਜ਼ਬੂਤ ਹੋਵਾਂਗੇ। ਅਸੀਂ ਮੁੱਦਿਆਂ ਦੇ ਆਧਾਰ ਤੇ ਜਿਹੜੀ ਹੈ ਉਹ ਲੜਾਈ ਲੜਾਂਗੇ ਜੀ। ਪੰਜਾਬ ਪੀਸਿਆ ਗਿਆ ਇਸ ਵਕਤ, ਆਰਥਿਕ ਤੌਰ ਦੇ ਉੱਤੇ ਬਰਬਾਦ ਹੋ ਗਿਆ, ਸਮਾਜਿਕ ਤੌਰ ਦੇ ਉੱਤੇ ਭਾਈਚਾਰਕ ਤਰੇੜਾਂ ਜਿਹੜੀਆਂ ਫਿਰਕਾ ਪ੍ਰਸਤ ਰਾਜਨੀਤੀ ਦੇ ਨਾਲ ਪੈ ਗਈਆਂ ਨੇ ਔਰ ਧਾਰਮਿਕ ਤੌਰ ਤੇ ਵੀ ਆਵਾਜ਼ਾਰ ਹੋਇਆ ਬੈਠਾ ਪੰਜਾਬ, ਤੇ ਅਸੀਂ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਉਹ ਅੱਗੇ ਵਧਾਂਗੇ ਜੀ। ਜਿੰਨਾ ਚਿਰ ਦੇਖੋ ਉਹ 2 ਦਸੰਬਰ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਜਿੰਨਾ ਚਿਰ ਉਹ ਗਲਤੀਆਂ ਸੁਧਾਰਦੇ ਨਹੀਂ, ਉਹਦੀ ਮਾਫੀ ਨਹੀਂ ਮੰਗਦੇ ਪੰਥ ਕੋਲੋਂ, ਪੰਜਾਬ ਕੋਲੋਂ, ਓਨਾ ਚਿਰ ਕੋਈ ਗੱਲਬਾਤ ਨਹੀਂ ਹੈ। ਅਸੀਂ ਵੀ ਚਾਹੁੰਦੇ ਹਾਂ ਸਾਰੇ ਇੱਕ ਹੋਈਏ, ਇਕੱਠੇ ਹੋਈਏ, ਪੰਜਾਬ ਦੀ ਲੜਾਈ ਲੜੀਏ। 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਉਹ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਿਰ ਤੇ ਚੜ੍ਹਾ ਦਿੱਤਾ ਹੈ। ਕਿੰਨੇ ਸਾਲ ਹੋ ਗਏ, ਮੇਰੇ ਖਿਆਲ 4 ਸਾਲ ਹੋ ਚੱਲੇ ਨੇ ਸਰਕਾਰ ਬਣੀ ਨੂੰ, ਇੱਕ ਵੀ ਕੋਈ ਨਵੀਂ ਸੜਕ ਨਹੀਂ ਬਣੀ, ਜਿਹੜੀਆਂ ਬਣੀਆਂ ਨੇ ਪੁਰਾਣੀਆਂ ਬਣੀਆਂ ਨੇ, ਕੋਈ ਡਿਵੈਲਪਮੈਂਟ ਦੇ ਕੋਈ ਕੰਮ ਨਹੀਂ, ਕੋਈ ਕੁਛ ਨਹੀਂ ਹੈ, ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਸਮਝ ਨਹੀਂ ਲੱਗਦੀ ਕਿ ਇੰਨਾ ਕਰਜ਼ਾ ਜਿਹੜਾ ਉਹ ਸਿਰਫ ਤਨਖਾਹਾਂ ਦੇਣ ਵਾਸਤੇ ਚੁੱਕਿਆ, ਤੇ ਜੇ ਤਨਖਾਹਾਂ ਦੇਣ ਵਾਸਤੇ ਨਹੀਂ ਚੁੱਕਿਆ ਤੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਚੁੱਕਿਆ, ਤੇ ਡਿਵੈਲਪਮੈਂਟ ਹੈ ਕਿੱਥੇ? ਇਹ ਵੱਡਾ ਮਤਲਬ ਇੱਕ ਪ੍ਰਸ਼ਨ ਜਿਹੜਾ ਪੰਜਾਬੀਆਂ ਦੇ ਮਨ 'ਚ ਪੈਦਾ ਹੋ ਰਿਹਾ। ਬਹੁਤ ਹੈ ਜੀ, ਸੱਤਾਧਾਰੀ ਧਿਰ ਦੇ ਵੀ ਹੈਗੇ ਆ ਔਰ ਜਿਹੜੇ ਬਾਦਲ ਦਲ ਨਾਲ ਜੁੜੇ ਆ ਉਹ ਵੀ ਬਹੁਤ ਜ਼ਿਆਦਾ ਹੈਗੇ ਆ। ਬੜੀ ਦੁਖਦ ਗੱਲ ਹੈ ਕਿ ਇੱਕ ਪਾਸੇ ਹੜ੍ਹਾਂ ਦੇ ਨਾਲ ਪੰਜਾਬ ਜਿਹੜਾ ਡੁੱਬ ਰਿਹਾ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਉਹਦਾ ਜਿਹੜਾ ਸਿਕਿਉਰਿਟੀ ਦਾ ਜ਼ਿੰਮਾ ਤੇ ਨੰਗਲ ਡੈਮ ਦਾ ਜ਼ਿੰਮਾ ਜਿਹੜਾ ਉਹ ਸੈਂਟਰ ਸਿਕਿਉਰਿਟੀ ਨੂੰ ਜਿਹੜਾ ਉਹ ਸੌਂਪ ਦਿੱਤਾ ਗਿਆ ਔਰ ਸੈਂਟਰ ਦੀਆਂ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ ਉਹਨਾਂ ਨੇ ਉਹ ਜਿਹੜਾ ਉਹਦਾ ਪ੍ਰਬੰਧ ਹੈ ਉਹ ਹੈਂਡਓਵਰ ਕਰ ਲਿਆ। ਨਾ ਰਾਜਸਥਾਨ ਨੂੰ ਕੋਈ ਫਰਕ ਪੈਂਦਾ, ਨਾ ਹਰਿਆਣੇ ਨੂੰ ਕੋਈ ਫਰਕ ਪੈਂਦਾ, ਨਾ ਦਿੱਲੀ ਨੂੰ ਕੋਈ ਫਰਕ ਪੈਂਦਾ। ਪਰ ਜਦੋਂ ਪਾਣੀ ਨੂੰ ਵਰਤਣ ਦੀ ਗੱਲ ਆਉਂਦੀ ਹੈ ਤੇ ਉਦੋਂ ਫਿਰ ਕਿਹਾ ਜਾਂਦਾ ਹੈ ਕਿ ਇਹ ਪਾਣੀ ਜਿਹੜਾ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹੜਾ ਪਾਣੀ ਆਉਂਦਾ ਹੈ ਉਹਦੇ ਤੇ ਫਿਰ ਸਾਰੇ ਰਾਜਾਂ ਦਾ ਅਧਿਕਾਰ ਹੈ। ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਧੱਕਾ ਹੈ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਪੰਜਾਬ ਦੇ ਅੰਦਰ ਵੀ ਜਿਹੜੇ ਡੈਮ ਬਣੇ ਆ, ਜਿਹੜੇ ਸਟੇਟ ਦੇ ਅੰਦਰ ਡੈਮ ਹੈ, ਉਹਨਾਂ ਡੈਮਾਂ ਦਾ ਵੀ ਜਿਹੜਾ ਪ੍ਰਬੰਧ ਹੈ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੋਲ ਜਿਹੜਾ ਹੈ ਉਹ ਹੋਣਾ ਚਾਹੀਦਾ।
ਔਰ ਪਾਣੀਆਂ ਦੇ ਅਧਿਕਾਰ ਦੀ ਲੜਾਈ ਜਿਹੜੀ ਹੈ, ਕਾਂਗਰਸ ਨੇ ਤਾਂ ਲੜਨੀ ਕੀ ਸੀ, ਕਿਉਂਕਿ ਕਾਂਗਰਸ ਸੈਂਟਰ ਦੇ ਵਿੱਚ ਸੀ ਤੇ ਉਹਨੇ ਤਾਂ ਸਾਰੇ ਧੱਕੇ ਕੀਤੇ ਹੈ। ਤੇ ਜਿਹੜਾ ਇੱਥੇ Akali ਦਲ ਸਾਡੀ ਆਪਣੀ ਪਾਰਟੀ ਕਹੀ ਜਾਂਦੀ ਸੀ, ਉਹਨੇ ਵੀ ਪਾਣੀਆਂ ਦਾ ਜਿਹੜਾ ਕੇਸ ਹੈ ਉਹ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਉਹ ਨਹੀਂ ਲੜਿਆ, ਜਿਹਦਾ ਖਮਿਆਜ਼ਾ ਅੱਜ ਅਸੀਂ ਭੁਗਤ ਰਹੇ ਹਾਂ। ਰਾਜਸਥਾਨ ਦੇ ਵਿੱਚ ਪੰਜਾਬ ਸਰਕਾਰ ਕੇਸ ਹਾਰ ਗਈ ਹੈ। ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ ਕਿ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਦਿੱਲੀ ਕੋਲ ਹੋਣਾ ਚਾਹੀਦਾ ਹੈ, ਉੱਥੇ ਵੀ ਪੁਖਤਾ ਢੰਗ ਦੇ ਨਾਲ ਜਿਹੜਾ ਹੈ ਪੈਰਵਾਈ ਜਿਹੜੀ ਹੈ ਸਟੇਟ ਗਵਰਨਮੈਂਟ ਨੇ ਜਿਹੜੀ ਹੈ ਉਹ ਨਹੀਂ ਕੀਤੀ। ਔਰ ਮੌਜੂਦਾ ਸਰਕਾਰ ਜਿਹੜੀ ਹੈ ਇਹਨੇ ਵੀ ਕੋਈ ਬਹੁਤੀ ਵਧੀਆ ਢੰਗ ਦੇ ਨਾਲ ਜਿਹੜੀ ਹੈ ਉਹ ਪੈਰਵੀ ਨਹੀਂ ਕੀਤੀ ਤੇ ਨਾ ਹੀ ਜਿਹੜੀ ਹੈ ਹੜ੍ਹਾਂ ਨੂੰ ਰੋਕਣ ਵਾਸਤੇ ਕੋਈ ਪੁਖਤਾ ਪਹਿਲੂ ਇੰਤਜ਼ਾਮ ਕੀਤੇ ਹੈ। ਅਸੀਂ ਜਿਹੜਾ ਵਿਜ਼ਨ ਬਣਾ ਰਹੇ ਹਾਂ ਨਾ ਜੀ, ਵਿਜ਼ਨ ਡਾਕੂਮੈਂਟ ਬਣਾ ਰਹੇ ਹਾਂ, ਉਹ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਰੌਸ਼ਨੀ ਦੇ ਵਿੱਚ ਹੀ ਜਿਹੜਾ ਹੈ ਉਹ ਬਣਾ ਰਹੇ ਹਾਂ, ਕਿਉਂਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿਹੜੀਆਂ ਇਹ ਮੁੱਖ ਮੰਗਾਂ ਸੀ, ਇਹ ਸਾਡੀ ਪ੍ਰਾਇਓਰਟੀ ਰਹੇਗੀ। ਹਾਂ, ਕੁਝ ਮੰਗਾਂ ਜਿਹੜੀਆਂ ਛੋਟੀਆਂ-ਛੋਟੀਆਂ ਸੀ, ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਲਾਈਵ ਕੀਰਤਨ ਜਿਹੜਾ ਹੈ ਉਹਦੀ ਇਜਾਜ਼ਤ ਦੇਣੀ ਜਾਂ ਇੱਕ ਟ੍ਰੇਨ ਜਿਹੜੀ ਹੈ ਉਹ ਚਲਾਉਣੀ, ਤਾਂ ਜਿਹੜੇ ਮੇਨ ਇਸ਼ੂ ਸੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ, ਉਹ ਸਾਡੇ ਲਈ ਅੱਜ ਵੀ ਇੰਪੋਰਟੈਂਟ ਜਿਹੜੇ ਹਨ ਤੇ ਇੰਪੋਰਟੈਂਟ ਜਿਹੜਾ ਉਹ ਰਹਿਣਗੇ ਔਰ ਉਹਨਾਂ ਦੀ ਅਸੀਂ ਲੜਾਈ ਲੜਾਂਗੇ। ਇਹ ਕਿਸੇ ਦੁਬਿਧਾ 'ਚ ਪੈਣ ਦੀ ਲੋੜ ਨਹੀਂ ਜੀ। ਜਿਨ੍ਹਾਂ ਨੇ ਬੀਜੇਪੀ ਸਰਕਾਰ ਦੇ ਨਾਲ ਸਾਂਝ ਹੁੰਦਿਆਂ ਕੀਤਾ ਹੀ ਕੁਛ ਨਹੀਂ ਪੰਜਾਬ ਦੇ ਨਾਲ ਦਾ, ਨਾ ਪੰਜਾਬ ਦਾ ਕੀਤਾ, ਨਾ ਕੌਮ ਦਾ ਕੀਤਾ, ਨਾ ਪੰਥ ਦਾ ਕੀਤਾ, ਤੇ ਉਹਦੇ ਤੋਂ ਤਾਂ ਖਹਿੜਾ ਜਿਹੜਾ ਹੁਣ ਵਰਕਰਾਂ ਨੂੰ ਛੁਡਾ ਲੈਣਾ ਚਾਹੀਦਾ। ਜਿੰਨੇ ਜਲਦੀ ਛੁਡਾਉਣਗੇ ਉਨੀ ਜਲਦੀ ਅਸੀਂ ਮਜ਼ਬੂਤ ਹੋਵਾਂਗੇ। ਅਸੀਂ ਮੁੱਦਿਆਂ ਦੇ ਆਧਾਰ ਤੇ ਜਿਹੜੀ ਹੈ ਉਹ ਲੜਾਈ ਲੜਾਂਗੇ ਜੀ। ਪੰਜਾਬ ਪੀਸਿਆ ਗਿਆ ਇਸ ਵਕਤ, ਆਰਥਿਕ ਤੌਰ ਦੇ ਉੱਤੇ ਬਰਬਾਦ ਹੋ ਗਿਆ, ਸਮਾਜਿਕ ਤੌਰ ਦੇ ਉੱਤੇ ਭਾਈਚਾਰਕ ਤਰੇੜਾਂ ਜਿਹੜੀਆਂ ਫਿਰਕਾ ਪ੍ਰਸਤ ਰਾਜਨੀਤੀ ਦੇ ਨਾਲ ਪੈ ਗਈਆਂ ਨੇ ਔਰ ਧਾਰਮਿਕ ਤੌਰ ਤੇ ਵੀ ਆਵਾਜ਼ਾਰ ਹੋਇਆ ਬੈਠਾ ਪੰਜਾਬ। ਤੇ ਅਸੀਂ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਉਹ ਅੱਗੇ ਵਧਾਂਗੇ ਜੀ। ਜਿੰਨਾ ਚਿਰ ਦੇਖੋ ਉਹ 2 ਦਸੰਬਰ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਜਿੰਨਾ ਚਿਰ ਉਹ ਗਲਤੀਆਂ ਸੁਧਾਰਦੇ ਨਹੀਂ, ਉਹਦੀ ਮਾਫੀ ਨਹੀਂ ਮੰਗਦੇ ਪੰਥ ਕੋਲੋਂ, ਪੰਜਾਬ ਕੋਲੋਂ, ਓਨਾ ਚਿਰ ਕੋਈ ਗੱਲਬਾਤ ਨਹੀਂ ਹੈ। ਅਸੀਂ ਵੀ ਚਾਹੁੰਦੇ ਹਾਂ ਸਾਰੇ ਇੱਕ ਹੋਈਏ, ਇਕੱਠੇ ਹੋਈਏ, ਪੰਜਾਬ ਦੀ ਲੜਾਈ ਲੜੀਏ। 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਉਹ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਿਰ ਤੇ ਚੜ੍ਹਾ ਦਿੱਤਾ ਹੈ। ਕਿੰਨੇ ਸਾਲ ਹੋ ਗਏ, ਮੇਰੇ ਖਿਆਲ 4 ਸਾਲ ਹੋ ਚੱਲੇ ਨੇ ਸਰਕਾਰ ਬਣੀ ਨੂੰ, ਇੱਕ ਵੀ ਕੋਈ ਨਵੀਂ ਸੜਕ ਨਹੀਂ ਬਣੀ, ਜਿਹੜੀਆਂ ਬਣੀਆਂ ਨੇ ਪੁਰਾਣੀਆਂ ਬਣੀਆਂ ਨੇ, ਕੋਈ ਡਿਵੈਲਪਮੈਂਟ ਦੇ ਕੋਈ ਕੰਮ ਨਹੀਂ, ਕੋਈ ਕੁਛ ਨਹੀਂ ਹੈ, ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਸਮਝ ਨਹੀਂ ਲੱਗਦੀ ਕਿ ਇੰਨਾ ਕਰਜ਼ਾ ਜਿਹੜਾ ਉਹ ਸਿਰਫ ਤਨਖਾਹਾਂ ਦੇਣ ਵਾਸਤੇ ਚੁੱਕਿਆ, ਤੇ ਜੇ ਤਨਖਾਹਾਂ ਦੇਣ ਵਾਸਤੇ ਨਹੀਂ ਚੁੱਕਿਆ ਤੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਚੁੱਕਿਆ, ਤੇ ਡਿਵੈਲਪਮੈਂਟ ਹੈ ਕਿੱਥੇ? ਇਹ ਵੱਡਾ ਮਤਲਬ ਇੱਕ ਪ੍ਰਸ਼ਨ ਜਿਹੜਾ ਪੰਜਾਬੀਆਂ ਦੇ ਮਨ 'ਚ ਪੈਦਾ ਹੋ ਰਿਹਾ। ਬਹੁਤ ਹੈ ਜੀ, ਸੱਤਾਧਾਰੀ ਧਿਰ ਦੇ ਵੀ ਹੈਗੇ ਆ ਔਰ ਜਿਹੜੇ ਬਾਦਲ ਦਲ ਨਾਲ ਜੁੜੇ ਆ ਉਹ ਵੀ ਬਹੁਤ ਜ਼ਿਆਦਾ ਹੈਗੇ ਆ। ਬੜੀ ਦੁਖਦ ਗੱਲ ਹੈ ਕਿ ਇੱਕ ਪਾਸੇ ਹੜ੍ਹਾਂ ਦੇ ਨਾਲ ਪੰਜਾਬ ਜਿਹੜਾ ਡੁੱਬ ਰਿਹਾ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਉਹਦਾ ਜਿਹੜਾ ਸਿਕਿਉਰਿਟੀ ਦਾ ਜ਼ਿੰਮਾ ਤੇ ਨੰਗਲ ਡੈਮ ਦਾ ਜ਼ਿੰਮਾ ਜਿਹੜਾ ਉਹ ਸੈਂਟਰ ਸਿਕਿਉਰਿਟੀ ਨੂੰ ਜਿਹੜਾ ਉਹ ਸੌਂਪ ਦਿੱਤਾ ਗਿਆ ਔਰ ਸੈਂਟਰ ਦੀਆਂ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ ਉਹਨਾਂ ਨੇ ਉਹ ਜਿਹੜਾ ਉਹਦਾ ਪ੍ਰਬੰਧ ਹੈ ਉਹ ਹੈਂਡਓਵਰ ਕਰ ਲਿਆ।
ਨਾ ਰਾਜਸਥਾਨ ਨੂੰ ਕੋਈ ਫਰਕ ਪੈਂਦਾ, ਨਾ ਹਰਿਆਣੇ ਨੂੰ ਕੋਈ ਫਰਕ ਪੈਂਦਾ, ਨਾ ਦਿੱਲੀ ਨੂੰ ਕੋਈ ਫਰਕ ਪੈਂਦਾ। ਪਰ ਜਦੋਂ ਪਾਣੀ ਨੂੰ ਵਰਤਣ ਦੀ ਗੱਲ ਆਉਂਦੀ ਹੈ ਤੇ ਉਦੋਂ ਫਿਰ ਕਿਹਾ ਜਾਂਦਾ ਹੈ ਕਿ ਇਹ ਪਾਣੀ ਜਿਹੜਾ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹੜਾ ਪਾਣੀ ਆਉਂਦਾ ਹੈ, ਉਹਦੇ ਤੇ ਫਿਰ ਸਾਰੇ ਰਾਜਾਂ ਦਾ ਅਧਿਕਾਰ ਹੈ। ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਧੱਕਾ ਹੈ।